ਜਸਵੰਤ ਸਿੰਘ ਕੰਵਲ ਦੀ ਲਿਖੀ ਹੋਈ ਪੁਸਤਕ ਗਵਾਚੀ ਪੱਗ, ਕਹਾਣੀ ਦੂਸਰੀ, ਧੰਨ ਸਿੱਖੀ। ਜੋੜਿਆਂ ਦੇ ਸੇਵਾਦਾਰ ਨੇ ਯਾਤਰੀ ਨੇ ਇੰਨੇ ਲੰਬੇ ਚੌੜੇ ਯਾਤਰੀ ਦੇ ਇੰਨੇ ਲੰਬੇ ਚੌੜੇ ਬੂਟ ਪਹਿਲੀ ਵਾਰ ਵੇਖੇ ਸਨ, ਪਰ ਉਸ ਸਿਰ ਉਤਾਂਹ ਚੁੱਕ ਕੇ ਆਉਣ ਵਾਲੇ ਦੀ ਡੀਲ-ਡੋਲ ਨਿਹਾਰੀ। ਸੱਚਮੁੱਚ ਇਸ ਤਰ੍ਹਾਂ ਦਾ ਭਰਿਆ ਗੱਠਿਆ ਤੇ ਉੱਚਾ ਲੰਬਾ ਮਨੁੱਖ ਉਸ ਕਦੇ ਨਹੀਂ ਵੇਖਿਆ ਸੀ। "ਸਿੰਘ ਜੀ, ਬਾਹਰੋਂ ਆਏ ਲੱਗਦੇ ਓ?" ਸੇਵਾਦਾਰ ਦੀਆਂ ਅੱਖਾਂ ਵਿੱਚੋਂ ਇੱਕ ਖਾਹਿਸ਼ ਚਮਕੀ। "ਹਾਂ, ਤੁਸੀਂ ਠੀਕ ਬੁੱਝਿਆ।" ਯਾਤਰੀ ਦਿਲਬਾਗ ਨੇ ਆਪਣੇ ਜੋੜੇ ਦਾ ਨੰਬਰ ਫੜ ਲਿਆ। "ਇੰਗਲੈਂਡ ਕਿ ਕੈਨੇਡਾ?" "ਸਮਝੋ ਦੋਵੇਂ ਹੀ।" "ਧੰਨ ਭਾਗ ਜੀ, ਧੰਨ ਭਾਗ, ਜੀ ਆਇਆਂ ਨੂੰ। ਗੁਰੂ ਰਮਦਾਸ ਮਿਹਰ ਕਰੇ।" ਸੇਵਾਦਾਰ ਨੇ ਭਾਰੇ ਬੂਟ ਇੱਕ ਸੌ ਅੱਠ ਨੰਬਰ ਦੇ ਖਾਨੇ ਵਿੱਚ ਰੱਖਣ ਲਈ ਚੁੱਕ ਲਏ। "ਸਿੰਘ ਜੀ, ਕੋਈ ਸੇਵਾ ਦਾਸ ਨੂੰ ਬਖ਼ਸ਼ੋ। ਦਰਬਾਰ ਸਾਹਿਬ ਆ ਕੇ ਸੇਵਾ ਕਰੀਦੀ ਐ, ਕਰਾਈਦੀ ਨਹੀਂ।" ਦਿਲਬਾਗ ਦੇ ਮਨ ਸਿੱਖੀ ਭਾਵਨਾ ਚੜ੍ਹਦੀ ਕਲਾ ਵਿੱਚ ਸੀ। "ਵਾਹ-ਵਾਹ, ਧੰਨ ਸਿੱਖੀ। ਅਜਿਹੇ ਸੁਭ ਵਿਚਾਰ ਇਹ ਅੱਧੇ ਸਿੱਖਾਂ ਵਿੱਚ ਹੀ ਆ ਜਾਣ, ਕੌਮ ਦਾ ਡੁੱਬਦਾ ਬੇੜਾ ਪਾਰ ਨਾ ਹੋ ਜਾਵੇ।" ਸੇਵਾਦਾਰ ਨੇ ਯਾਤਰੀ ਦੀ ਪ੍ਰਸ਼ੰਸਾ ਵਿੱਚ ਸਿਰ ਨਾਮ ਖੁਆਰੀ ਵਾਲਿਆਂ ਵਾਂਗ ਘੁਮਾਇਆ। "ਸੋ ਜੋ ਅਕਾਲ ਪੁਰਖ ਦਾ ਹੁਕਮ।" ਹੱਥ ਜੋੜਦਾ ਯਾਤਰੀ ਸੇਵਾਦਾਰ ਨੂੰ ਸਿਰ ਨਿਵਾ ਕੇ ਤੁਰ ਪਿਆ। ਡਿਉਢੀ ਵਿੱਚ ਉਸ ਪੈਰ ਧੋਤੇ। ਦਰਬਾਰ ਸਾਹਿਬ ਵੱਲ ਹੱਥ ਜੋੜਦਿਆਂ ਸਿਰ ਝੁਕਾਇਆ, "ਗੁਰੂ ਰਾਮਦਾਸ, ਤੇਰਾ ਹੀ ਆਸਰਾ। ਤੇਰਾ ਸਿੱਖ ਕੇਵਲ ਪੰਥ ਦੀ ਚੜ੍ਹਦੀ ਕਲਾ ਮੰਗਦਾ ਏ।" ਹੋਰ ਕੁਝ ਮੰਗਣ ਲਈ ਦਿਲਬਾਗ ਨੇ ਸਿਰ ਫੇਰ ਦਿੱਤਾ। ਉਸ ਦੀਆਂ ਅੱਖਾਂ ਦੀ ਦਿਵ-ਦ੍ਰਿਸ਼ਟੀ ਅਤੇ ਮਨ ਦੀਆਂ ਭਾਵਨਾਵਾਂ ਦੇ ਨਕਸ਼ੇ ਵਿੱਚ ਨਕਸ਼ਾ ਕੋਈ ਨਹੀਂ ਸੀ ਪੜ੍ਹ ਸਕਦਾ ਸੀ। ਥੋੜ੍ਹੇ-ਥੋੜ੍ਹੇ ਸਮੇਂ ਪਿੱਛੋਂ ਉਸ ਦੇ ਅੰਦਰੋਂ ਪਛਤਾਵੇ ਦਾ ਹਉਕਾ ਨਿਕਲਦਾ ਤੇ ਕੌਮ ਦੀ ਦੁਰਦਸ਼ਾ ਉੱਤੇ ਨਾਕਾਸਾਕੀ ਦੀ ਧੂੜ ਵਾਂਗ ਛਾ ਜਾਂਦਾ। ਖ਼ੈਰ, ਗੁਰੂ ਭਲੀ ਕਰੇਗਾ, ਇਹ ਉਹਦਾ ਅਟੱਲ ਵਿਸ਼ਵਾਸ ਸੀ, ਜਿਹੜਾ ਜ਼ਮਾਨੇ ਦੇ ਧੱਕਿਆਂ ਨਾਲ ਪੱਕਾ ਹੁੰਦਾ ਆਇਆ ਸੀ। ਉਹ ਪੜ੍ਹਾਈ, ਖੇਡਾਂ ਅਤੇ ਲਿਆਕਤ ਦੇ ਜ਼ੋਰ ਪੁਲਿਸ ਦੀ ਇੰਸਪੈਕਟਰੀ ਤੱਕ ਪਹੁੰਚ ਗਿਆ ਸੀ। ਅੱਠ ਵਰ੍ਹੇ ਉਸ ਸਰਕਾਰ ਅਤੇ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕੀਤੀ, ਪਰ ਉਤਲੇ ਅਫ਼ਸਰ ਅਤੇ ਹੇਠਲੇ ਮੁਲਾਜ਼ਮ ਉਸ ਦੇ ਰਿਸ਼ਵਤ ਨਾ ਲੈਣ ਦੇ ਰਵੱਈਏ ਤੋਂ ਬੜੇ ਔਖੇ ਸਨ। ਉਹ ਉਹਨਾਂ ਦੇ ਗਲ ਅਜਾਈਂ ਅੰਗੂਠਾ ਦੇ ਰਿਹਾ ਸੀ। ਪਰ ਉਸ ਨੂੰ ਮਾਣ ਸੀ, ਉਸ ਦੀ ਸਰਵਿਸ ਬੁੱਕ ਹਰ ਤਰ੍ਹਾਂ ਬੇਦਾਗ਼ ਸੀ। ਜਿੱਥੇ ਉਹ ਲੱਗਦਾ ਜਿੱਥੇ ਉਹ ਲੱਗਦਾ, ਲੋਕ ਉਸ ਨੂੰ ਬਦਲੀ ਨਾ ਕਰਵਾਉਣ ਦਿੰਦੇ। ਕਈ ਹਮਦਰਦੀ ਆਖਦੇ, "ਤੁਸੀਂ ਬੁੱਚੜਾਂ ਦੇ ਮਹਿਕਮੇ ਵਿੱਚ ਗਊ ਕਿਵੇਂ ਆ ਫਸੇ?"
ਭਰਾਵੋ, ਅਕਾਲ ਪੁਰਖ ਸਭ ਨੂੰ ਟਿਕਾਣੇ ਰੱਖਦਾ ਹੈ, ਉਸ ਦਾ ਛੋਟਾ ਜਿੰਨਾ ਜਵਾਬ ਹੁੰਦਾ। ਆਈ ਜੀ ਦੀ ਕੁੜੀ ਦਾ ਵਿਆਹ ਆ ਗਿਆ। ਸਾਰੇ ਪੁਲਿਸ ਅਫ਼ਸਰਾਂ ਨੂੰ ਵਖ਼ਤ ਪੈ ਗਿਆ। ਜ਼ਬਾਨੀ ਹਦਾਇਤਾਂ ਆ ਗਈਆਂ। ਦਿਲਬਾਗ ਸਿੰਘ ਨੇ ਨਾ ਦੁੱਧ ਹੀ ਘੁਲਵਾਇਆ ਅਤੇ ਨਾ ਕੋਟਾ ਲੱਗੀ ਰਕਮ। ਵੱਡੇ ਅਫ਼ਸਰ ਵਿਆਹ ਦੇ ਬਹਾਨੇ ਕਈ ਵਿਆਹਾਂ ਦੇ ਮਾਲ ਨੂੰ ਹੱਥ ਮਾਰ ਲੈਂਦੇ ਸਨ, ਬਿਲਕੁਲ ਕਾਂਗਰਸੀਆਂ ਅਤੇ ਇਲੈਕਸ਼ਨਾਂ ਲੜਨ ਵਾਂਗ। ਜਿੱਤਣ ਹਾਰਨ ਹਾਥੀ ਜਿਉਂਦਾ ਮੋਇਆ ਡੇਢ ਲੱਖ ਦਾ। ਦਿਲਬਾਗ ਆਈ ਜੀ ਦੀਆਂ ਨਜ਼ਰਾਂ ਵਿੱਚ ਦਾਲ ਦਾ ਕੋਰਡੂ ਬਣ ਬੈਠਾ ਕੋਕੜੂ ਬਣ ਬੈਠਾ। ਉਸ ਦੀ ਦੁੱਧ ਚਿੱਟੀ ਸਰਵਿਸ ਬੁੱਕ ਇੱਕ ਲਾਲ ਲਕੀਰ ਖਿੱਚੀ ਗਈ। ਛੇਤੀ ਹੀ ਇੱਕ ਹੋਰ ਅੜਿੱਕਾ ਆ ਚੜ੍ਹਿਆ। ਆਈ ਜੀ ਨੇ ਉਸ ਨੂੰ ਸੱਦ ਕੇ ਹਦਾਇਤ ਦਿੱਤੀ, "ਫੜੇ ਹੋਏ ਤਰਸੇਮ ਤੇ ਲਾਲ ਸਿੰਘ ਨਕਸਲੀਏ ਨੂੰ ਸਰਹੱਦ ਉੱਤੇ ਲੈ ਜਾ ਕੇ ਤੂੰ ਮਾਰਨਾ ਏ। ਇਹ ਤੇਰੀ ਡਿਊਟੀ ਅੱਜ ਹੀ ਭੁਗਤਾਉਣੀ ਏ। ਸਮਝਿਆ?" ਆਈ ਜੀ ਹੁਕਮ ਜਬਰੇ ਅਤੇ ਗੁੱਸੇ ਵਿੱਚ ਤੜਕੇ ਘੁੱਗੂ ਵਾਂਗ ਕੜਕਾ ਰਹੇ ਸੀ। "ਜਨਾਬ, ਵਰਦੀ ਦਿੰਦਿਆਂ ਤੁਸੀਂ ਸਹੁੰ ਘਤਾਈ ਸੀ, ਕਾਨੂੰਨ ਤੋਂ ਬਾਹਰ ਨਹੀਂ ਜਾਣਾ।" ਅਡੋਲ ਰਹਿੰਦਿਆਂ ਉਸ ਨਰਮੀ ਨਾਲ ਸੱਚ ਦਾ ਅਹਿਸਾਸ ਕਰਵਾਉਣਾ ਚਾਹਿਆ। "ਅੱਛਾ, ਸਹੁੰ ਦੇ ਬਹਾਨੇ ਤੂੰ ਇਨਕਾਰ ਕਰਦਾ ਏਂ। ਤੈਨੂੰ ਇੱਕ ਮਿੰਟ ਦੀ ਹੋਰ ਮੋਹਲਤ।" "ਸਰ, ਕਾਨੂੰਨ ਦੇ ਉਲਟ ਜਾਣਾ ਅਤੇ ਆਪਣੇ ਧਰਮ ਦੀ ਸਹੁੰ ਤੋੜਨਾ ਮੇਰੇ ਵੱਸ ਨਹੀਂ।" ਮੁੰਡਿਆਂ ਨੂੰ ਮਾਰ ਦੇਣ ਦੇ ਹੁਕਮ ਨੇ ਦਿਲਬਾਗ ਅੰਦਰ ਕੰਬਣੀਆਂ ਛੇੜ ਦਿੱਤੀਆਂ, ਜਿਨ੍ਹਾਂ ਬਾਰੇ ਹਾਲੇ ਇਹ ਵੀ ਨਹੀਂ ਸੀ ਪਤਾ ਕਿ ਉਹ ਗੁਨਾਹਗਾਰ ਹੈ ਜਾਂ ਨਹੀਂ। ਆਈ ਜੀ ਦੀ ਗੁੱਸਾਲੀ ਨਜ਼ਰ ਨਾਲ ਉਂਗਲ ਹਿੱਲੀ ਤੇ ਉਹ ਦਫ਼ਤਰੋਂ ਬਾਹਰ ਆ ਗਿਆ। ਉਸ ਦੀ ਸਰਵਿਸ ਬੁੱਕ ਵਿੱਚ ਦੂਜੀ ਮੋਟੀ ਲਾਲ ਲਕੀਰ ਵਗ ਗਈ। ਉਹ ਮਹਿਸੂਸ ਕਰ ਰਿਹਾ ਸੀ, ਹੁਣ ਇਸ ਜੰਮ ਨੇ ਮੈਨੂੰ ਨੌਕਰੀ ਨਹੀਂ ਕਰਨ ਦੇਣੀ ਤੇ ਕਿਸੇ ਨਾ ਕਿਸੇ ਕੇਸ ਵਿੱਚ ਫਸਾਵੇਗਾ। ਅਗਲੇ ਦਿਨ ਉਸ ਨੂੰ ਪਤਾ ਲੱਗ ਗਿਆ ਕਿ ਤਰਸੇਮ ਅਤੇ ਲਾਲ ਚੰਦ ਦਾ ਧੰਦਾ ਰਾਤੀਂ ਭੁਗਤਾ ਦਿੱਤਾ ਏ। ਉਸ ਆਪਣੇ ਨਾਲ ਪੜ੍ਹਦੇ ਦੋਸਤ ਨੂੰ ਸਾਰੀ ਅਸਲੀਅਤ ਲਿਖ ਘੱਲੀ, "ਜਿਵੇਂ ਹੋਵੇ, ਮੇਰੇ ਵੋਚਰ ਦਾ ਬੰਦੋਬਸਤ ਕਰ।" ਅਕਾਲ ਪੁਰਖ ਦੀ ਕਿਰਪਾ ਸਮਝੋ, ਦੋ ਮਹੀਨੇ ਪਿੱਛੋਂ ਵੋਚਰ ਆ ਗਿਆ। ਉਹ ਝੱਟ ਆਈ ਜੀ ਦੇ ਜਾ ਪੇਸ਼ ਹੋਇਆ ਅਤੇ ਅਸਤੀਫ਼ੇ ਨਾਲ ਆਪਣੀ ਬੇਦਾਗ਼ ਵਰਦੀ ਵੀ ਮੇਜ਼ 'ਤੇ ਰੱਖ ਦਿੱਤੀ। ਆਈ ਜੀ ਦੇ ਮੱਥੇ ਦੀਆਂ ਗੁੱਸੈਲੀਆਂ ਲਕੀਰਾਂ ਨੂੰ ਸਲੂਟ ਦੇ ਕੇ ਉਹ ਬਾਹਰ ਆ ਗਿਆ। ਘਰ ਆਏ ਨੂੰ ਅੜਬ ਬਾਪੂ ਨੇ ਗਾਲ੍ਹਾਂ ਦੀ ਧੂੜ ਦਿੱਤੀ। ਉਹਦਾ ਟੌਹਰ ਆਪਣੇ ਭਾਈਚਾਰੇ ਵਿੱਚ ਮਿੱਟੀ ਹੋ ਗਿਆ। ਉਹਦੇ ਸੁਪਨੇ ਦੌੜਾਂ ਵਿੱਚ ਅੱਵਲ ਆਉਣ ਵਾਲਾ ਮੇਰਾ ਸ਼ੇਰ ਪੁੱਤਰ ਕੱਲ੍ਹ ਨੂੰ ਡੀ ਐਸ ਪੀ ਅਤੇ ਹੋਰ ਦੋ ਚਾਰ ਸਾਲ ਨੂੰ ਐਸ ਪੀ ਵੱਟ 'ਤੇ ਪਿਆ। ਹੁਣ ਉਸ ਨੂੰ ਕੌਣ ਫ਼ਤਿਹ ਬੁਲਾਵੇਗਾ, ਰੋ-ਰੋ ਕੇ ਹਾਲ ਪੁੱਛੇਗਾ? ਦਿਲਬਾਗ ਅਨਪੜ੍ਹ ਬਾਪ ਦੀ ਮਾਨਸਿਕਤਾ ਨੂੰ ਸਮਝਦਾ ਸੀ, ਪਰ ਬਾਪੂ ਨੂੰ ਉਹਦੇ ਅੰਦਰਲੇ ਚੋਂਦਾ ਲਹੂ ਨਹੀਂ ਸੀ ਦਿਸਦਾ। ਉਸ ਭਾਈਏ ਅੱਗੇ ਕਦੇ ਅੱਖ ਨਹੀਂ ਸੀ ਚੁੱਕੀ।
ਆਥਣ ਸਵੇਰ ਉਸ ਦੀਆਂ ਤੱਤੀਆਂ-ਠੰਡੀਆਂ ਸੁਣਦਾ ਰਿਹਾ। ਇੱਕ ਸ਼ਾਮ ਉਸ ਬਾਪੂ ਅੱਗੇ ਰਮ ਦੀ ਬੋਤਲ ਰੱਖਦਿਆਂ ਕਿਹਾ, "ਭਾਈਆ, ਮੈਂ ਭਲਕੇ ਇੰਗਲੈਂਡ ਨੂੰ ਜਾ ਰਿਹਾ ਹਾਂ।" "ਇੰਗਲੈਂਡ ਨੂੰ? ਓਏ ਕਿਵੇਂ? ਚੋਰੀ?" ਭਾਈਆ ਇੰਗਲੈਂਡ ਦੇ ਤਾਂ ਨਾਂ ਤੋਂ ਹੀ ਇੱਕਦਮ ਬੌਂਦਲ ਗਿਆ। "ਨਹੀਂ, ਬਾਕਾਇਦਾ ਇਜਾਜ਼ਤ ਨਾਲ। ਪੁਰੇਵਾਲ ਨੇ ਪੋਚਰ ਭੇਜ ਦਿੱਤਾ ਏ।" "ਵਾਹ ਬਈ ਵਾਹ, ਕਮਾਲ ਹੋ ਗਈ। ਪਿੱਤਲ ਦੇ ਠੂਠੇ ਵੱਟੇ ਸੋਨੇ ਦਾ ਕਟੋਰਾ।" ਭਾਈਆ ਖੁਸ਼ੀ ਵਿੱਚ ਬਾਹਾਂ ਮਾਰੀ ਜਾ ਰਿਹਾ ਸੀ। "ਤੂੰ ਲੁੱਚਿਆ ਮੈਨੂੰ ਦੱਸਿਆ ਕਾਹਤੋਂ ਨਹੀਂ ਬੇਈਮਾਨਿਆ?" "ਤੈਨੂੰ ਦੱਸਦਾ ਕੰਮ ਨਾ ਬਣਦਾ। ਤੂੰ ਫਿਰ ਗਾਲ੍ਹਾਂ ਦਾ ਸੁਹਾਗਾ ਜੋੜ ਲੈਣਾ ਸੀ।" ਦਿਲਬਾਗ ਦੇ ਮਸੈਲੇ ਰੰਗ ਵਿੱਚ ਚਿੱਟੇ ਰੰਗ ਦੰਦ ਮੋਤੀਆਂ ਵਾਂਗ ਮਹਿਕ ਰਹੇ ਸਨ। ਉਸ ਰਾਤ ਪਿਓ-ਪੁੱਤ ਨੇ ਡਿੱਛਾਂ ਲਾ ਕੇ ਪੀਤੀ। ਭਾਈਆ ਭਾਈਆਂ ਦੀਆਂ ਚੁਟਕੀਆਂ ਨਾਲ ਭਾਈਏ ਦੀਆਂ ਚੁਟਕੀਆਂ ਨਾਲ ਸਿਰ ਦੀਆਂ ਜਟੂਰੀਆਂ ਵੀ ਨੱਚ ਰਹੀਆਂ ਸਨ। "ਬਾਗੂ ਪੁੱਤਰਾ, ਤੂੰ ਕਿਸਮਤ ਦਾ ਬਲੀ ਏਂ। ਵਾਹਿਗੁਰੂ ਦਾ ਤੇਰੇ ਸਿਰ 'ਤੇ ਹੱਥ ਐ। ਮਿੱਟੀ ਚੁੱਕੇਂਗਾ, ਸਿਉਣਾ ਹੋਵੇਗੀ।" ਨਸ਼ੇ ਦੀ ਹੁੰਗਰ ਆਪਣੇ ਤਰਾਰੇ ਉੱਤੋਂ ਆਈ ਹੋਈ ਸੀ। "ਮੈਂ ਭਲਕੇ ਦਿੱਲੀ ਤੱਕ ਚੱਲਾਂਗਾ।" ਭਾਈਆ ਇੰਨੀ ਪੀ ਗਿਆ ਸੀ ਕਿ ਉਸ ਨੂੰ ਸਵੇਰ ਤੱਕ ਹੋਸ਼ ਨਾ ਆਈ। ਦਿਲਬਾਗ ਨੇ ਤਿਆਰ ਕੀਤਾ ਸੂਟਕੇਸ ਵਿਹੜੇ ਵਿੱਚ ਰੱਖਿਆ। ਤਖ਼ਤੇ ਨਾਲ ਖਲੋਤੀਆਂ ਭਰੀਆਂ ਅੱਖਾਂ ਨੂੰ ਪੂੰਝਿਆ ਅਤੇ ਪਿਆਰ ਦਿੱਤਾ। "ਰਾਣੋ, ਤਸੱਲੀ ਰੱਖ, ਭਰੋਸਾ। ਬੱਸ ਤਿੰਨ ਕੁ ਮਹੀਨੇ ਔਖ-ਸੌਖ ਨਾਲ ਕੱਟ ਲੈ, ਫਿਰ।" ਭਰੀਆਂ ਅੱਖਾਂ ਦਾ ਅਬੂਲ ਹਉਕਾ ਦੁਆਬੇ ਤੋਂ ਇੰਗਲੈਂਡ ਤੱਕ ਖਿੱਚਿਆ ਗਿਆ। ਭਰੋਸਾ ਹੋਣ ਦੇ ਬਾਵਜੂਦ ਦੋਹਾਂ ਦੇ ਸਰੀਰ ਕਿਰਦੇ ਜਾ ਰਹੇ ਸਨ। ਦਿਲਬਾਗ ਨੇ ਮਾਂ ਦੇ ਪੈਰ ਛੂਹੇ ਤੇ ਅਸੀਸ ਲੈ ਕੇ ਦਰੋਂ ਬਾਹਰ ਹੋ ਗਿਆ। ਇੰਗਲੈਂਡ ਆ ਕੇ ਉਸ ਚਾਰ-ਪੰਜ ਸਾਲ ਵਿੱਚ ਹੀ ਆਪਣੀ ਪਹਿਲਾਂ ਵਰਗੀ ਪੁਜ਼ੀਸ਼ਨ ਬਣਾ ਲਈ। ਧਾਰਮਿਕ ਤੇ ਸਮਾਜਿਕ ਸਭਾ ਸੁਸਾਇਟੀ 'ਚ ਉਸ ਦੀ ਥਾਂ ਬਣ ਗਈ। ਅੱਜ ਉਹ ਕਿਸੇ ਸਭਾ ਦਾ ਹੀ ਭੇਜਿਆ ਦਰਬਾਰ ਸਾਹਿਬ ਆਇਆ ਸੀ। ਇਸ਼ਨਾਨ ਕਰਨ ਪਿੱਛੋਂ ਉਸ ਦਰਸ਼ਨੀ ਡਿਉਢੀ ਜਾ ਸ਼ੀਸ਼ ਝੁਕਾਇਆ। ਦਰਬਾਰ ਸਾਹਿਬ ਵੱਲੋਂ ਆਈ ਆਈ ਰਸ ਭਿੰਨੀ ਸੁਰ 'ਤੂੰ ਮੇਰਾ ਗੁਰਾਹੀ' ਨੇ ਆਪਣਾ ਅਨੁਭਵ ਝੂਮਣ ਨਾਲ ਲਾ ਦਿੱਤਾ। ਉਹ ਦਰਸ਼ਨੀ ਡਿਉਢੀ ਤੋਂ ਹੀ ਸਜਦੇ ਕਰਦਾ ਤੁਰਿਆ ਗਿਆ। ਹਰਿਮੰਦਰ ਸਾਹਿਬ ਵਿੱਚ ਤਾਂ ਉਸ ਨੂੰ ਹਾਲ ਪੈਣਾ ਪੈਣ ਵਾਲਾ ਹੋ ਹਾਲ ਪੈਣ ਵਾਲਾ ਹੋ ਗਿਆ ਸੀ। ਉਸ ਦਾ ਜੀਅ ਕਰਦਾ ਸੀ, ਮੱਥਾ ਟੇਕਦਾ ਉੱਠਾਂ ਨਾ। ਜਿਵੇਂ ਮਾਂ ਨੇ ਬਾਲ ਬਾਹਾਂ 'ਚ ਪਾਇਆ ਹੋਵੇ। ਉਹ ਅੱਧਾ ਘੰਟਾ ਕੀਰਤਨ ਵਿੱਚ ਲਵਲੀਨ ਸੀ। ਸ਼ਬਦ ਦੀ ਲੈਅ-ਧੁਨੀ ਨੇ ਉਸ ਦਾ ਬਿਸਮਾਦ ਜੋੜੀ ਰੱਖਿਆ। ਰਾਗੀ ਸਿੰਘਾਂ ਨੇ ਡਿਊਟੀ ਬਦਲਣ ਨਾਲ ਉਹ ਵੀ ਮੱਥਾ ਟੇਕ ਕੇ ਉੱਠ ਖਲੋਤਾ। ਅਕਾਲ ਤਖ਼ਤ ਦਾ ਖੰਡਰ ਹਾਲ ਵੇਖ ਕੇ ਉਹਦੀਆਂ ਸਾਹਾਂ ਨਿਕਲ ਗਈਆਂ। ਇਸ ਲਈ ਅਸਾਂ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਸੀ। ਅਕਾਲ ਪੁਰਖ, ਇਹ ਭਾਣਾ ਭਾਵੇਂ ਬਰਦਾਸ਼ਤ ਹੋਵੇਗਾ। ਗੁੱਸੇ ਦੀ ਚੜ੍ਹੀ ਲਹਿਰ ਨੇ ਉਸ ਦੀਆਂ ਅੱਖਾਂ ਮੀਟ ਸੁੱਟੀਆਂ। ਹਉਕਾ ਗਲ ਵਿੱਚ ਘੁੱਟੀ ਉਹ ਗੁਰੂ ਰਾਮਦਾਸ ਸਰਾਂ ਵੱਲ ਭੌਂ ਪਿਆ। ਜੋੜੇ ਰੱਖਣ ਵਾਲਾ ਸੇਵਾਦਾਰ ਪਰਕਰਮਾ ਦੇ ਬਰਾਂਡੇ ਵਿੱਚ ਇੱਕ ਹੋਰ ਸਿੰਘ ਨਾਲ ਖਲੋਤਾ ਗੱਲਾਂ ਕਰ ਰਿਹਾ ਸੀ। ਦਿਲਬਾਗ ਨੂੰ ਆਉਂਦਾ ਵੇਖ ਉਹ ਕਮਰੇ ਅੰਦਰ ਵੜ ਗਿਆ। ਦਿਲਬਾਗ ਨੇ ਸੋਚਿਆ, ਸ਼ਾਇਦ ਸੇਵਾਦਾਰ ਦੀ ਡਿਊਟੀ ਬਦਲ ਗਈ ਹੋਵੇ। ਫਿਰ ਸੇਵਾਦਾਰ ਨਾਲ ਗੱਲ ਕਰਨ ਵਾਲਾ ਦਿਲਬਾਗ ਦੇ ਪਿੱਛੇ ਲੱਗ ਤੁਰਿਆ। ਦਿਲਬਾਗ ਨੇ ਕਦਮ ਹੌਲੀ ਕਰਕੇ ਤਸੱਲੀ ਕਰਨੀ ਚਾਹੀ। ਠੀਕ, ਉਹ ਸਿੰਘ ਉਸ ਦੇ ਪਿੱਛੇ ਹੀ ਆ ਰਿਹਾ ਸੀ। ਉਹ ਅੱਗੇ-ਅੱਗੇ ਜਾਂਦਾ ਮੁਸਕਾ ਪਿਆ। ਜਿੱਥੇ ਸੰਗਤਾਂ ਦੀ ਭੀੜ ਮੋਢਾ ਜੋੜ-ਜੋੜ ਲੰਘਦੀ ਸੀ, ਸੁੰਨਸਾਨ ਦਾ ਹੌਲ ਪੈਂਦਾ ਸੀ। ਗੁਰੂ ਰਾਮਦਾਸ, ਉਹ ਰੌਣਕਾਂ ਕਿੱਥੇ ਗਈਆਂ? ਯਾਤਰੀ ਆਪ ਮੁਹਾਰੇ ਹੀ ਕਹਿ ਗਿਆ। "ਓ ਜੀ, ਸਿੰਘ ਜੀ।" ਪਿੱਛੇ ਆਉਂਦੇ ਭਾਈ ਨੇ ਗੱਲ ਫੜ ਲਈ। "ਪੁੱਛੋ ਕੁਝ ਨਾ। ਇੱਥੇ ਕਿੰਨਾ ਕਹਿਰ ਵਾਪਰਿਆ, ਜ਼ੁਲਮ ਹੋਇਆ। ਮਾਸੂਮ ਬੱਚਿਆਂ ਤੋਂ ਬੁੱਢਿਆਂ ਤੱਕ ਨੂੰ ਗੋਲੀਆਂ ਮਾਰੀਆਂ ਗਈਆਂ। ਇਹ ਜ਼ੁਲਮ ਤਾਂ ਬਲਿਊ ਸਟਾਰ ਵਾਲੇ ਵੇਲੇ ਵਾਪਰਿਆ, ਪਰ ਹੁਣ ਸੰਗਤਾਂ ਪਹਿਲਾਂ ਵਾਂਗ ਦਰਸ਼ਨ ਕਰਨ ਕਿਉਂ ਨਹੀਂ ਆਉਂਦੀਆਂ? ਸਰਕਾਰ ਦਾ ਭੈਅ ਲੋਕਾਂ ਦੇ ਦਿਲਾਂ ਵਿੱਚੋਂ ਗਿਆ ਨਹੀਂ। ਚਿੱਟੇ ਕੱਪੜਿਆਂ ਵਿੱਚ ਪੁਲਿਸ ਗਸ਼ਤ ਕਰਦੀ ਰਹਿੰਦੀ ਹੈ। ਤੁਸੀਂ ਦੇਖਦੇ ਨਹੀਂ, ਦਰਬਾਰ ਸਾਹਿਬ ਹਲੇ ਵੀ ਘਿਰਿਆ ਹੋਇਆ। ਸੰਗਤਾਂ ਕਿਹੜੇ ਹੌਸਲੇ ਆਉਣ?" ਉਸ ਆਪਣੇ ਵੱਲੋਂ ਸਫ਼ਾਈ ਦਿੱਤੀ। "ਮੈਂ ਨਹੀਂ ਮੰਨਦਾ ਕੋਈ ਸਿੱਖ ਪੁਲਿਸ ਜਾਂ ਸਰਕਾਰ ਤੋਂ ਡਰਦਾ ਦਰਬਾਰ ਸਾਹਿਬ ਨਹੀਂ ਆਉਂਦਾ।" ਦਿਲਬਾਗ ਨੇ ਭਾਈ ਨੂੰ ਚੁੱਪ ਵੇਖ ਕੇ ਪੁੱਛਿਆ, "ਸਿੰਘ ਜੀ, ਤੁਸੀਂ ਦਲ ਦੇ ਮੈਂਬਰ ਹੋ ਜਾਂ ਨਾ?" "ਬਿਲਕੁਲ, ਪੱਕੇ, ਠੋਸ। ਤੁਸੀਂ ਸੇਵਾ ਦੱਸੋ, ਹੁਕਮ ਕਰੋ।" ਭਾਈ ਨੇ ਭਰੋਸੇ ਅਤੇ ਉਤਸ਼ਾਹ ਨਾਲ ਸੇਵਾ ਪੁੱਛੀ। "ਮੈਂ ਜਥੇਦਾਰ ਜੀ ਨੂੰ ਮਿਲਣਾ ਏ।" "ਹੁਣੇ ਲਓ, ਆਓ ਮੇਰੇ ਨਾਲ।" ਉਹ ਅੱਗੇ ਲੱਗ ਕੇ ਤੁਰ ਪਿਆ। ਮੈਂ ਜਥੇਦਾਰ ਜੀ ਦੀ ਸੱਜੀ ਬਾਂਹ, ਉਹਦਾ ਪ੍ਰਾਈਵੇਟ ਸਕੱਤਰ। ਥੋੜ੍ਹਾ ਸੰਭਲ ਕੇ, ਉਹ ਹਰ ਐਰੇ-ਗੈਰੇ ਨੂੰ ਨਹੀਂ ਮਿਲਦੇ। ਉਹਨਾਂ ਪੀੜਤਾਂ ਦੀ ਸੇਵਾ ਵਿੱਚ ਦਿਨ-ਰਾਤ ਇੱਕ ਕਰ ਦਿੱਤਾ। ਉਹਨਾਂ ਦੀ ਇੱਕ ਲੱਤ ਮਾਝੇ ਤੇ ਦੂਜੀ ਮਾਲਵੇ। ਉਹਨਾਂ ਦੀ ਗ਼ੈਰ-ਹਾਜ਼ਰੀ ਵਿੱਚ ਦਫ਼ਤਰ ਦੇ ਸਾਰੇ ਕੰਮ ਮੈਂ ਹੀ ਸਮੇਟਦਾ ਹਾਂ। ਉਸ ਆਸੇ-ਪਾਸੇ ਕੰਨ ਵੜਿੱਕੇ ਲਏ। ਖੁਫ਼ੀਆ ਪੱਤਰ ਮੈਂ ਹੀ ਲਿਖਦਾ ਹਾਂ। ਤੁਸੀਂ ਹਰ ਤਰ੍ਹਾਂ ਮੇਰੇ 'ਤੇ ਵਿਸ਼ਵਾਸ ਕਰ ਸਕਦੇ ਹੋ। ਦਿਲਬਾਗ ਉਸ ਦੀਆਂ ਗੱਲਾਂ ਨੂੰ ਖੋਖਦਾ ਹਾਂ-ਹੂੰ ਕਰਦਾ ਰਿਹਾ। ਉਹ ਦੋਵੇਂ ਇੱਕ ਦਫ਼ਤਰ ਵਿੱਚ ਆ ਗਏ। ਸਕੱਤਰ ਭਾਈ ਨੇ ਕੁਰਸੀ ਦਿਲਬਾਗ ਅੱਗੇ ਕਰਦਿਆਂ ਪਹਿਲਾਂ ਹੀ ਬੈਂਚ ਉੱਤੇ ਅੱਧ-ਸੁੱਤੇ ਸੇਵਾਦਾਰ ਨੂੰ ਅੱਖ ਮਾਰੀ। ਉਹ ਝੱਟ ਵਿੱਚ ਹੀ ਸੋਡੇ ਦੀ ਠੰਡੀ ਬੋਤਲ ਲੈ ਆਇਆ। ਦਿਲਬਾਗ ਨੇ ਬੋਤਲ ਪੀਣ ਪਿੱਛੋਂ ਆਖਿਆ, "ਜਥੇਦਾਰ ਜੀ ਕਿਤੇ ਹੋਰ ਥਾਂ ਬਿਰਾਜਦੇ ਐ। ਉਹਨਾਂ ਪਿੰਡ ਨੂੰ ਜਾਣਾ ਸੀ। ਮੇਰਾ ਖ਼ਿਆਲ ਸੀ ਹਾਲੇ ਗਏ ਨਹੀਂ ਹੋਣੇ। ਪਰ ਉਹ ਪਹਿਲਾਂ ਹੀ ਤਿੰਨ ਦਿਨਾਂ ਲਈ ਤੁਰ ਗਏ।" ਉਸ ਉਦਾਸ ਤੇ ਅਫ਼ਸੋਸ ਭਾਵਨਾ ਨਾਲ ਆਖਿਆ, "ਤੁਸੀਂ ਜੋ ਵੀ ਸੁਨੇਹਾ ਸੁਨੇਹਾ ਏ, ਸੇਵਾ ਏ, ਮੈਨੂੰ ਦੱਸੋ। ਜਥੇ ਜਥੇ ਜਥੇਦਾਰ ਜੀ ਕੋਲ ਪਹੁੰਚ ਜਾਵੇਗੀ।" "ਉਹ ਤਾਂ ਸਿੰਘ ਜੀ ਠੀਕ ਐ, ਪਰ ਮੈਂ ਤਾਂ ਸਿੱਧਾ ਜਥੇਦਾਰ ਜੀ ਨੂੰ ਹੀ ਮਿਲਣਾ ਏ।" ਦਿਲਬਾਗ ਭੇਤ ਵਾਲੀ ਗੱਲ ਕਿਸੇ ਨੂੰ ਵੀ ਦੱਸਣਾ ਨਹੀਂ ਸੀ ਚਾਹੁੰਦਾ। "ਗੁਰਮੁਖ ਪਿਆਰਿਓ, ਮੇਰੇ ਤੇ ਜਥੇਦਾਰ ਜੀ ਵਿੱਚ ਵਾਲ ਜਿੰਨਾ ਫ਼ਰਕ ਨਹੀਂ। ਤੁਸੀਂ ਬਿਨਾਂ ਕਿਸੇ ਸ਼ੱਕ-ਸ਼ੁਬ੍ਹਾ ਦੇ ਭੇਜੀ ਸੇਵਾ ਮੇਰੇ ਕੋਲ ਜਮ੍ਹਾਂ ਕਰਵਾਓ ਅਤੇ ਦਫ਼ਤਰ ਦੀ ਪੱਕੀ ਰਸੀਦ ਲੈ ਜਾਓ।" ਸਕੱਤਰ ਭਾਈ ਨੇ ਭਰੋਸੇ ਵਜੋਂ ਹਿੱਕ ਨੂੰ ਹੱਥ ਲਾਇਆ।
ਤੁਸੀਂ ਜਥੇਦਾਰ ਜੀ ਦੇ ਖ਼ਾਸ ਬੰਦੇ ਹੋ, ਯਕੀਨ ਕਰ ਲਵਾਂ? ਦਿਲਬਾਗ ਨੇ ਨੀਝ ਬੰਨ੍ਹ ਕੇ ਪੁੱਛਿਆ। ਬਿਲਕੁਲ, ਹਰ ਤਰ੍ਹਾਂ। ਉਸ ਸਿਰ ਨਾਲ ਦੂਹਰੀ ਹਾਮੀ ਭਰੀ। ਮੈਂ ਜਥੇਦਾਰ ਤੋਂ ਹੁਣ ਤੱਕ ਭੇਜੀ ਮਾਇਆ ਦਾ ਹਿਸਾਬ ਲੈਣ ਆਇਆ ਹਾਂ। ਆਉਣ ਵਾਲੇ ਨੇ ਆਪਣਾ ਮਕਸਦ ਕਹਿ ਦਿੱਤਾ। ਹਿਸਾਬ? ਸਕੱਤਰ ਦੀਆਂ ਅੱਖਾਂ ਥਾਂਈਂ ਖੁੱਲ੍ਹ ਗਈਆਂ। ਦਫ਼ਤਰ ਉਸ ਨੂੰ ਘੁੰਮਦਾ ਪ੍ਰਤੀਤ ਹੋਇਆ। ਫਿਰ ਉਸ ਛੇਤੀ-ਛੇਤੀ ਹੋਸ਼ ਕਾਬੂ ਕਰਿਆ। ਹਿਸਾਬ ਤਾਂ ਤੁਹਾਨੂੰ ਜਥੇਦਾਰ ਹੀ ਦੇ ਸਕਣਗੇ। ਮੈਂ ਜਥੇਦਾਰ ਜੀ ਨੂੰ ਫਿਰ ਮਿਲਣ ਆ ਜਾਵਾਂਗਾ। ਇੰਨੀ ਕਹਿ ਕੇ ਦਿਲਬਾਗ ਕੁਰਸੀ ਵਿੱਚੋਂ ਉੱਠ ਖਲੋਤਾ। ਇੰਨੇ ਨੂੰ ਦਫ਼ਤਰ ਦੇ ਬੂਹੇ ਅੱਗੇ ਚੌੜਾ ਚੁਗਾਠਾ, ਮੱਧਰਾ ਕੱਦ, ਸਿਰ ਖੱਟੀ ਦਸਤਾਰ ਅਤੇ ਕਾਲੇ ਗਾਤਰੇ ਵਿੱਚ ਭਿੰਡਰਾਂ ਮਾਰਕਾ ਕਿਰਪਾਨ, ਇੱਕ ਨੌਜਵਾਨ ਆ ਖੜੋਤਾ। ਉਸ ਦੀਆਂ ਉਸ ਦੀਆਂ ਰੋਹ ਭਰੀਆਂ ਅੱਖਾਂ ਵਿੱਚ ਜਵਾਨੀ ਦੇ ਸੇਕ ਮਾਰਦੇ ਜਜ਼ਬੇ ਸੜ-ਬੁਝ ਰਹੇ ਸਨ। ਉਸ ਦਿਲਬਾਗ ਦਾ ਪਰਦੇਸੀ ਜੁਗ਼ਰਾਫ਼ੀਆ ਤਾੜ ਕੇ ਸਕੱਤਰ ਭਾਈ ਨੂੰ ਚਿਤਾਰਿਆ। ਕਿਉਂ ਓਏ ਲੁੱਟ ਯਾਰਾ? ਮੁਰਗੀ ਫਸੀ ਨਹੀਂ? ਸਕੱਤਰ ਨੇ ਆਉਣ ਵਾਲੇ ਮੱਧਰੇ ਕੱਦ ਨੂੰ ਅੱਖ ਦੱਬੀ। ਪਰ ਉਹ ਪਰਵਾਹ ਕਰੇ ਬਿਨਾਂ ਬੋਲਿਆ, ਹੁਣ ਤਾਂ ਜੋਖ਼ਮ ਨੂੰ ਪਹੁੰਚਾ ਦਿੱਤੇ ਆਂ, ਕੰਜਰੋ, ਹੁਣ ਤਾਂ ਪੰਥ ਵੇਚਣਾ ਬੰਦ ਕਰ ਦਿਓ। ਦਿਲਬਾਗ ਪੈਰ ਗੱਡ ਕੇ ਖਲੋ ਗਿਆ। ਇਹ ਗਰੀਲਾ ਟਾਈਪ ਸਿੰਘ ਕੌਣ? ਉਸ ਨੂੰ ਹੈਰਾਨੀ ਨਾਲ ਥੋੜ੍ਹੀ ਦਿਲਚਸਪੀ ਜਾਗ ਪਈ। ਗੁਰੀਲੇ ਨੇ ਵੇਖੀਂ ਹੇਠਲੀ ਜੇਬ ਵਿੱਚੋਂ ਛੇ ਗੋਲੀਆਂ ਦਾ ਰਿਵਾਲਵਰ ਕੱਢਿਆ ਅਤੇ ਨਾਲੀ ਦੇ ਇਸ਼ਾਰੇ ਨਾਲ ਜਥੇਦਾਰ ਦੇ ਮੱਲੋ-ਮੱਲੀ ਬਣੇ ਸਕੱਤਰ ਨੂੰ ਕਮਰਿਓਂ ਚੱਲਦਾ ਕਰ ਦਿੱਤਾ। ਪਰਦੇਸੀ ਸਿੰਘ ਜੀ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਉਸ ਪਿਸਤੌਲ ਨੂੰ ਹਵਾ ਵਿੱਚ ਉਂਗਲਾਇਆ ਅਤੇ ਮੁੜ ਕਲਾਬਾਜ਼ੀਆਂ ਖਾਂਦੇ ਨੂੰ ਬੋਚ ਲਿਆ। ਗੁਰੂ ਫ਼ਤਿਹ, ਫ਼ਤਿਹ ਸਿੰਘ ਜੀ। ਦਿਲਬਾਗ ਨੇ ਥੋੜ੍ਹਾ ਉਤਸ਼ਾਹ ਨਾਲ ਜਵਾਬ ਮੋੜਿਆ। ਕੁਰਸੀ 'ਤੇ ਸਜੋਗੇ? ਹੁਣ ਕੀ ਬੈਠਣਾ ਏ ਸਿੰਘ ਜੀ, ਜਦ ਤੁਹਾਡੇ ਸ਼ਬਦਾਂ ਵਿੱਚ ਇੱਥੇ ਪੰਥ ਹੀ ਵਿਕਦਾ ਏ। ਨਾਂਹ ਵਿੱਚ ਸਿਰ ਹਿਲਾਉਂਦਿਆਂ ਉੱਚੇ ਲੰਬੇ ਦਿਲਬਾਗ ਦੇ ਸਰੀਰ ਵਿੱਚ ਤਿੰਨ ਬਲ ਪੈ ਗਏ। ਫਿਰ ਵੀ ਸਜੋ ਤੇ ਸੁਣੋ, ਕਿਤੇ ਧੋਖਾ ਖਾਓਗੇ। ਗੁਰੀਲਾ ਸੁਭਾਵਿਕ ਹੀ ਰਿਵਾਲਵਰ ਦਾ ਇਸ਼ਾਰਾ ਕਰ ਗਿਆ। ਦਿਲਬਾਗ ਨੂੰ ਲੱਗਾ, ਪਹਿਲਾਂ ਸਕੱਤਰ ਭਾਈ ਚੁਸਤ ਗੁਰਮੁਖੀ ਸ਼ਬਦਾਂ ਨਾਲ ਦਇਆਮਾਰੀ ਕਰਨ ਨੂੰ ਫਿਰਦਾ ਸੀ, ਪਰ ਇਹ ਪਿਸਤੌਲ ਨਾਲ ਧਾੜਾਂ ਮਾਰਨਾ ਚਾਹੁੰਦਾ ਏ। ਮੈਂ ਇਹ ਕਿੱਲੋ ਲੋਹਾ ਪੂਰੇ ਅੱਠ ਮਹੀਨੇ ਗਲ ਪਾਈ ਰੱਖਿਆ ਏ। ਤੈਨੂੰ ਸਿੰਘ ਭੁਲੇਖਾ ਨਾ ਰਹੇ। ਗੁਰੂ ਦਾ ਸਿੰਘ ਇਹਨਾਂ ਬਾਜ਼ੀਆਂ ਤੋਂ ਨਹੀਂ ਡਰਦਾ। ਉਹ ਦਫ਼ਤਰ ਦੇ ਵਿਚਕਾਰ ਥੰਮ੍ਹ ਵਾਂਗ ਉੱਸਰ ਖਲੋਤਾ। ਇਹ ਡਰਾਉਣ ਵਾਸਤੇ ਨਹੀਂ, ਉਸ ਸਿਰ ਝੁਕਾ ਕੇ ਹਥਿਆਰ ਨੂੰ ਚੁੰਮਿਆ, ਡਰਦਿਆਂ ਨੂੰ ਬਚਾਉਣ ਵਾਸਤੇ ਹੈ। ਉਸ ਪਿਸਤੌਲ ਕੱਛ ਹੇਠਲੀ ਜੇਬ ਵਿੱਚ ਉਤਰਦਾ ਕਰ ਦਿੱਤਾ। ਸੱਚੀ ਸੁਣ ਲੈ, ਇੱਥੇ ਕੋਈ ਸਾਧ ਨਹੀਂ, ਚੋਰਾਂ ਦੀਆਂ ਧਾੜਾਂ ਨੇ ਬੋਰਾਂ ਲਾ ਰੱਖੀਆਂ ਨੇ।
ਬੱਸ ਬਾਬੇ ਬਕਾਲੇ ਵਾਲੀਆਂ ਦੁਕਾਨਾਂ ਹੀ ਸਮਝ। ਸਿੰਘ, ਮਾਇਆ ਨਾਗਣੀ ਆਗੂਆਂ ਨੂੰ ਲੜ ਗਈ ਤੇ ਜ਼ਹਿਰ ਹਮਾਤੜਾਂ ਨੂੰ ਚੜ੍ਹ ਗਈ। ਤੂੰ ਇੱਥੇ ਕਿਸੇ 'ਤੇ ਭਰੋਸਾ ਨਾ ਕਰੀਂ, ਮੇਰੇ 'ਤੇ ਵੀ ਨਾ। ਦਿਲਬਾਗ ਨੇ ਜੋ ਬਾਹਰੋਂ ਸੁਣਿਆ, ਪੜ੍ਹਿਆ ਅਤੇ ਅੰਦਰ ਆ ਕੇ ਅਨੁਭਵ ਕੀਤਾ, ਉਹ ਸੱਚ ਗੁਰੀਲੇ ਦੀ ਸ਼ਕਲ ਵਿੱਚ ਅਵਤਾਰ ਧਾਰੀ ਖਲੋਤਾ ਸੀ। ਉਸ ਦਿਸਦੇ ਸੱਚ ਨੂੰ ਜੱਫੀ ਪਾ ਲਈ। ਗੁਰੀਲਾ ਫਿਰ ਉੱਧੜ ਪਿਆ। ਤੈਨੂੰ ਹੋਰ ਦੱਸਾਂ, ਬੰਦੇ ਦਾ ਇਹਨਾਂ ਨੂੰ ਕੁੱਤੇ ਜਿੰਨਾ ਅਫ਼ਸੋਸ ਨਹੀਂ। ਗ਼ਲਤ ਨਾਵਾਂ 'ਤੇ ਚਿੱਠੀਆਂ ਭੇਜ ਕੇ ਰਕਮਾਂ ਮੰਗਦੇ ਐ। ਕਿਸੇ ਵਿਧਵਾ ਮਾਈ ਦੇ ਇਕਲੌਤੇ ਨੂੰ ਪਾਰ ਬੁਲਾਉਣ ਦਾ ਸੁਨੇਹਾ ਭੇਜਦੇ ਐ। ਇਹ ਪੰਥ ਦਾ ਗੱਦਾਰ ਏ। ਸੋਧ ਨਾ ਪਾਵੇਗਾ। ਵਿਚਾਰੀ ਮਾਈ ਪੰਜ-ਦਸ ਹਜ਼ਾਰ ਰੁਪਈਆ ਦੇ ਕੇ ਪੁੱਤਰ ਦੀ ਜਾਨ ਬਖ਼ਸ਼ਾਉਂਦੀ ਹੈ। ਸ਼ਹਿਰਾਂ ਅਤੇ ਪਿੰਡਾਂ ਵਿੱਚ ਗਰੋਹ ਬਣਾ ਕੇ ਲਏ ਹਨ ਗਰੋਹ ਬਣਾ ਲਏ ਹਨ। ਸਾਲੇ ਲੁਟੇਰਿਆਂ ਸਿੱਖੀ ਨੂੰ ਕਲੰਕ ਲਾ ਛੱਡਿਆ ਏ। ਤੇਰੇ ਕੋਲ ਮੋਟੇ ਮਾਲ ਦੀ ਸ਼ੱਕ ਪੈ ਜਾਵੇ ਸਹੀ ਤਾਂ ਤੂੰ ਕਿਵੇਂ ਵੀ ਬਾਵੇ ਅੰਗ ਨਾ ਆਵੇ। ਉੱਤੇ ਸੀ I D ਦਾ ਇਲਜ਼ਾਮ ਥੱਪ ਕੇ ਇੰਟਰੋਗੇਸ਼ਨ ਵਾਲੇ ਕਮਰੇ ਧੂਹ ਲੈ ਜਾਣਗੇ। ਘੜੀ ਤੇ ਕੀਮਤੀ ਕੱਪੜੇ ਤੱਕ ਲੁਹਾ ਕੇ ਚਲਦੇ ਕਰਨਗੇ। ਪੁਲਿਸ ਦੇ ਰਿਪੋਰਟ ਪਹਿਲੀ ਗੱਲ ਤੂੰ ਦੇਵੇਂਗਾ ਹੀ ਨਹੀਂ। ਜਿੰਨੀ ਨਹਾਤੀ ਓਨਾ ਪੁੰਨ। ਦੇਵੇਂਗਾ ਤਾਂ ਕੀਹਦਾ ਨਾਂ ਲਿਖਾਵੇਂਗਾ, ਕੀਹਨੂੰ ਪਛਾਣੇਗਾ? ਓਪਰੀਆਂ ਸ਼ਕਲਾਂ। ਝੱਟ ਵਿੱਚ ਨਵੇਂ ਚਿਹਰੇ ਅਦਲ-ਬਦਲ। ਗੁਰੂ ਰਾਮਦਾਸ ਸਰਾਂ ਵਿੱਚੋਂ ਗੁਰੂ ਨਾਨਕ ਨਿਵਾਸ, ਉੱਥੋਂ ਪਰਕਰਮਾ ਤੇ ਮਾਈ ਸੇਵਾ ਵਿੱਚੋਂ ਭੌਂਦੇ ਮੁੜ ਬਾਬੇ ਅਟੱਲ ਆ ਜਾਣਗੇ ਅਟੱਲ ਆ ਜਾਣਗੇ। ਖ਼ਾਲਸਾ ਜੀ, ਕੌਮ ਦੀ ਹੇਠੀ ਕਰਵਾਉਣ ਵਾਲੇ ਇਹੀ ਗੱਦਾਰ ਲੋਕ ਐ। ਗੁੱਸੇ ਅਤੇ ਰੋਹ ਵਿੱਚ ਮੱਧਰਾ ਸਿੰਘ ਵਲ-ਵਲ ਉੱਠ ਰਿਹਾ ਸੀ। ਦਿਲਬਾਗ ਉਸ ਨੂੰ ਜੱਫੀ ਪਾ ਕੇ ਜੱਫੀ ਵਿੱਚ ਲੈ ਕੇ ਦਫ਼ਤਰੋਂ ਬਾਹਰ ਆ ਗਿਆ। ਉਹ ਇੱਕ ਲੱਤੋਂ ਲੰਗਾਂਦਾ ਸੀ। ਗੁਰੂ ਰਾਮਦਾਸ ਸਰਾਂ ਲਾਗੇ ਉਹ ਇੱਕ ਢਾਬੇ 'ਤੇ ਆ ਬੈਠੇ। ਦਿਲਬਾਗ ਉਸ ਦੀ ਉਸ ਦੀ ਹੋਰ ਸੰਗਤ ਮਾਣਨਾ ਚਾਹੁੰਦਾ ਸੀ। "ਯਾਰ, ਤੈਨੂੰ ਅਚਾਨਕ ਮਿਲ ਕੇ ਬੜੀ ਖੁਸ਼ੀ ਹੋਈ।" ਦਿਲਬਾਗ ਨੂੰ ਉਸ ਵਿੱਚ ਪੁਰਾਣੇ ਸਿੰਘਾਂ ਵਾਲੇ ਸਿਦਕ ਦੀ ਝਲਕ ਦਿਖਾਈ ਦੇ ਰਹੀ ਸੀ। "ਸਿੰਘ ਜੀ, ਕਾਹਦੀਆਂ ਖੁਸ਼ੀਆਂ ਰਹਿ ਗਈਆਂ? ਅਸੀਂ ਤਾਂ ਗੁਰੂ ਦੀ ਅਮਾਨਤ ਸਿਰ ਦਾ ਭਾਰ ਚੁੱਕੀ ਫਿਰਦੇ ਆਂ। ਲੇਖੇ ਵੀ ਨਹੀਂ ਲਾ ਸਕੇ। ਲੂੰਬੜ ਲੀਡਰਾਂ ਸਾਡਾ ਨਾਸ ਮਾਰ ਕੇ ਰੱਖ ਦਿੱਤਾ। ਸਿਰ ਦਾ ਮੁੱਲ ਪਿਆ ਹੋਇਆ ਏ। ਘਰ ਮੁੜ ਨਹੀਂ ਸਕਦੇ। ਪੱਟ ਵਿੱਚ ਗੋਲੀ ਲੱਗੀ ਹੋਈ ਏ।" ਅੰਦਰ ਕੌਮ ਦੀ ਹਿੱਤਕ ਦਾ ਜ਼ਖ਼ਮ ਲਾਟੀ ਵਲ-ਵਲ ਉੱਠਦਾ ਏ। ਇੱਥੇ ਹਰਾਮਜ਼ਾਦਿਆਂ ਨੂੰ ਪੈਸੇ ਇਕੱਠੇ ਕਰਨ ਦੀ ਪਈ ਹੋਈ ਏ। ਕਮਾਦਾਂ ਵਿੱਚ ਕੰਗਾਰੀਆਂ ਹੁੰਦੀਆਂ ਏ, ਪਰ ਪੱਟ ਵਿੱਚ ਗੋਲੀ ਕਿਵੇਂ? ਐਵੇਂ ਬੀ ਐਸ ਐਫ਼ ਨਾਲ ਝੜਪ ਹੋ ਗਈ। ਹੋਰ ਦੱਸਾਂ, ਜਿਸ ਮਿਹਰਬਾਨ ਡਾਕਟਰ ਨੇ ਕਦੇ ਮੇਰੀ ਗੋਲੀ ਕੱਢੀ ਸੀ, ਅੰਦਰ ਪਾ ਕੇ ਇਲਾਜ ਕੀਤਾ ਸੀ, ਥੋੜ੍ਹੇ ਦਿਨ ਹੋਏ ਉਸ ਨੂੰ ਚਿੱਠੀ ਭੇਜ ਦਿੱਤੀ, ਤੈਨੂੰ ਕੋਟਾ ਦਸ ਹਜ਼ਾਰ।
ਤਿੰਨ ਦਿਨਾਂ ਦੀ ਮੁਹਲਤ, ਨਹੀਂ ਤਾਂ। ਉਦਾਸ ਚਿਹਰੇ ਨਾਲ ਉਸ ਚਿੱਠੀ ਮੈਨੂੰ ਫੜਾ ਦਿੱਤੀ। ਮੈਂ ਡਾਕਟਰ ਨੂੰ ਸਲਾਹ ਦਿੱਤੀ, ਕਹਿ ਦੇ ਆ ਕੇ ਲੈ ਜਾਣ। ਇਹੋ ਮੱਲੋ-ਮੱਲੀ ਦਾ ਬਣਿਆ ਸਕੱਤਰ ਮਿੱਥੇ ਟੈਮ 'ਤੇ ਆ ਵੜਿਆ। ਜਦੋਂ ਡਾਕਟਰ ਨੇ ਅੰਦਰ ਮੈਨੂੰ ਬੈਠੇ ਨੂੰ ਦੇਖਿਆ ਤਦ ਭੱਜ ਤੁਰਿਆ। ਮੈਂ ਨੱਠੇ ਜਾਂਦੇ 'ਤੇ ਗੋਲੀ ਮਾਰਨ ਲੱਗਾ ਤਾਂ ਡਾਕਟਰ ਅੱਗੇ ਆ ਗਿਆ। "ਇੱਥੇ ਜ਼ਖ਼ਮੀਆਂ ਨੂੰ ਬਚਾਉਂਦਾ ਬਚਾਇਆ ਜਾਂਦਾ ਹੈ, ਮਾਰਿਆ ਨਹੀਂ ਜਾ ਸਕਦਾ, ਸਿੰਘ ਜੀ।" ਮੇਰਾ ਡਾਕਟਰ ਮਹਾਨ ਸਿੱਖ ਹੈ। ਇੱਕ ਮਾਣ ਇੱਕ ਮਾਣ ਉਸ ਦੇ ਉਦਾਸ ਚਿਹਰੇ ਨੂੰ ਪਰਵਾਰ ਗਿਆ। "ਮਿੱਤਰਾ, ਜੋ ਮੈਂ ਵੇਖਣ ਤੇ ਪੜਤਾਲਣ ਆਇਆ ਸੀ, ਮੈਨੂੰ ਮਿਲ ਗਿਆ। ਪਰ ਇੱਕ ਗੱਲ।" ਉਹਦੀ ਇੱਕਦਮ ਚੁੱਪ ਨਾਲ ਮੱਧਰਾ ਸਿੰਘ ਨੇ ਕੰਨ ਚੁੱਕ ਲਿਆ। "ਇੰਨੀ ਨਿਰਾਸ਼ਤਾ ਤੇ ਡੂੰਘੀ ਉਦਾਸੀ ਕਿਉਂ?" "ਇੰਨੇ ਘੱਲੂਘਾਰਿਆਂ ਪਿੱਛੋਂ ਹੋਰ ਕੀ ਹੋ ਸਕਦਾ ਹੈ? ਜੇ ਇੱਥੇ ਕਹਿਰ ਵਾਪਰਿਆ, ਉਸ ਦਾ ਅਹਿਸਾਸ ਕੌਣ ਕਰੇਗਾ? ਮਾਂ ਜਾਇਆਂ ਵਰਗੇ ਕਿੰਨੇ ਹੀ ਸੂਰਮੇ ਅਜਾਈਂ ਹੀ ਮਰਵਾ ਘੱਤੇ। ਉਹਨਾਂ ਸ਼ਹੀਦਾਂ ਸਿੰਘਾਂ ਨਵੇਂ ਇਤਿਹਾਸ ਨੂੰ ਰਾਹ ਦਿੱਤਾ ਏ। ਪਰ ਨਿਰਾਸ਼ਤਾ ਗੁਲਾਮੀ ਦੀ ਪਹਿਲੀ ਛੱਠ ਹੁੰਦੀ ਹੈ। ਚੜ੍ਹਦੀ ਕਲਾ ਦਾ ਜਲਾਲ ਅੱਜ ਕਿਸੇ ਵੀ ਸਮੇਂ ਨਾਲੋਂ ਵੱਧ ਸਿਦਕ ਨੂੰ ਪੁਕਾਰ ਰਿਹਾ ਹੈ। ਸਿੱਖ ਦਾ ਮਨੋਬਲ ਨਾ ਹਾਰੇ, ਉਹ ਕਦੇ ਵੀ ਬੰਦੇ ਬਹਾਦਰ ਨੂੰ ਪੈਦਾ ਕਰ ਸਕਦਾ ਹੈ। ਹਾਰਾਂ ਜਿੱਤਾਂ ਵਿੱਚ ਬਦਲ ਜਾਂਦੀਆਂ ਹਨ।" ਦਿਲਬਾਗ ਨੇ ਗੁਰੀਲੇ ਸਿੰਘ ਦੀ ਪਿੱਠ ਥਾਪੜੀ। "ਤੂੰ ਮੇਰਾ ਗੁਰਹਾਈ ਯਾਰ, ਜੇ ਸੱਚੀ ਪੁੱਛੇਂ, ਮਰਨੀਂ ਮਰ ਗਏ। ਸਾਨੂੰ ਤਾਂ ਕਿਸੇ ਸ਼ਾਬਾਸ਼ ਵੀ ਨਹੀਂ ਦਿੱਤੀ। ਤੁਹਾਡੇ ਪੌਂਡਾਂ ਵੀ ਫੱਟਾਂ 'ਤੇ ਮੱਲ੍ਹਮ ਨਹੀਂ ਲਾਈ। ਪਤਾ ਨਹੀਂ ਕਿਹੜੇ ਖੂਹ ਨਿੱਘਰਦੇ ਰਹੇ। ਤੈਨੂੰ ਬਚਨ ਦਿੱਤਾ, ਜਾਨ ਹੀ ਬਾਕੀ ਹੈ, ਗੁਰੂ ਪੰਥ ਦੇ ਲੇਖੇ ਲੱਗ ਜਾਵੇਗੀ।" ਗੁਰੀਲਾ ਸਿੰਘ ਆਪਣੇ ਅੰਦਰਲੇ ਦਰਦ ਗਿਲੇ ਵਿੱਚੋਂ ਆਪ ਮੁਹਾਰੇ ਹੀ ਕਹਿ ਗਿਆ, "ਨਹੀਂ ਸਿੰਘਾ, ਹੁਣ ਜਾਨ ਬਚਾਉਣੀ ਏ, ਜਮਾਅ ਕਰਨੀ ਏ। ਅੰਨ੍ਹੀ ਦੀ ਥੈਅ ਕੁਰਬਾਨੀਆਂ ਦਾ ਕੋਈ ਲਾਭ ਨਹੀਂ। ਸਿਦਕਵਾਨਾਂ ਦੀ ਜਥੇਬੰਦੀ ਜੋੜੋ, ਹਰ ਪੱਖੋਂ ਮਜ਼ਬੂਤ ਕਰੋ, ਇਮਾਨਦਾਰ ਆਗੂ ਭਾਲੋ। ਹਾਲੇ ਤਾਂ ਛੋਪ ਵਿੱਚੋਂ ਪਹਿਲਾ ਗੁੱਡਾ ਵੀ ਨਹੀਂ ਕੱਤਿਆ ਗਿਆ।" ਦਿਲਬਾਗ ਨੇ ਚਾਹ ਦੇ ਪੈਸੇ ਦਿੱਤੇ ਅਤੇ ਢਾਬੇ ਤੋਂ ਬਾਹਰ ਆ ਗਿਆ। ਸਿੰਘ ਦਾ ਹੱਥ ਘੁੱਟ ਕੇ ਹਿਲਾਇਆ। "ਤੂੰ ਮੇਰਾ ਗੁਰਹਾਈ ਵਾਲਾ ਸਿਦਕ। ਬੱਸ ਖੰਡੇ ਦੀ ਧਾਰ ਵਾਂਗ ਸਿੱਧਾ ਤਿੱਖਾ ਰਹੀਂ। ਚੰਗਾ, ਗੁਰੂ ਰਾਖਾ।" ਅਚਾਨਕ ਹੋਈ ਜਾਣ-ਪਛਾਣ ਮੁੜ-ਮੁੜ ਵੇਖਦੀ ਗੂੜ੍ਹੇ ਕੇਸਰੀ ਰੰਗ ਵਿੱਚ ਘੁਲਦੀ ਗਈ। ਧੰਨਵਾਦ।